ਸਾਧ ਸੰਗਤ ਜੀ, ਆਓ ਅੱਜ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਕੋਟ-ਕੋਟ ਪ੍ਰਣਾਮ। ਉਹਨਾਂ ਦੇ ਪਰਥਾਏ ਕਵਿਤਾ ਲਿਖੀ ਗਈ ਹੈ ਸ਼ਹੀਦੀ ਨੂੰ ਸਮਰਪਿਤ। ਆਓ ਬੜੇ ਪਿਆਰ ਨਾਲ ਸੁਣੋ ਜੀ। ਤੱਤੀ ਤਵੀ ਤੇ ਬੈਠ ਕੇ ਗੁਰੂ ਪਿਆਰੇ, ਸੋਹਲੇ ਸਾਹਿਬ ਨਿਰੰਕਾਰ ਦੇ ਗਾਈ ਜਾਂਦੇ। ਤੇਰਾ ਕੀਆ ਮੀਠਾ ਲਾਗੇ, ਮੁਖ ਵਿੱਚੋਂ ਨੇ ਸਤਿਗੁਰੂ ਫਰਮਾਈ ਜਾਂਦੇ। ਪਿਆ ਜਲਾਦ ਲੋਹ ਨੂੰ ਲਾਲ ਕਰਦਾ, ਭਾਂਬੜ ਅੱਗ ਦੇ ਥੱਲੇ ਮਚਾਈ ਜਾਂਦੇ। ਸੁਣ ਹੁਕਮ ਭੜਪੂੰਜਾ ਚੰਦੂ ਪਾਪੀ ਦਾ, ਕੜਸੇ ਰੇਤ ਦੇ ਸੀਸ ਪਾਈ ਜਾਂਦੇ। ਇੱਕ ਪਾਸੇ ਦੇਗ ਵਿੱਚ ਪਾ ਪਾਣੀ, ਲੱਕੜਾਂ ਭੱਠੀ ਦੇ ਵਿੱਚ ਪਾਈ ਜਾਂਦੇ। ਪੰਜਵੇਂ ਪਾਤਸ਼ਾਹ ਸ਼ਾਂਤੀ ਦੇ ਪੁੰਜ ਪਿਆਰੇ, ਅੱਜ ਬੂਟਾ ਫੁਲਵਾੜੀ ਵਿੱਚ ਲਾਈ ਜਾਂਦੇ। ਇਸ ਬੂਟੇ ਨੂੰ ਪ੍ਰਫੁੱਲਤ ਕਰਨ ਬਦਲੇ ਲਹੂ ਆਪਣੇ ਤਨ ਦਾ ਪਾਈ ਜਾਂਦੇ। ਬੂਟੇ ਨੂੰ ਲੱਗਣਗੇ ਫੁੱਲ ਇੱਕ ਦਿਨ, ਮਿਠਾਸ ਉਸ ਦੀ ਸਤਿਗੁਰੂ ਵਧਾਈ ਜਾਂਦੇ। ਤੇ ਸਾਹਿਬ ਕਹਿਣ ਲੱਗੇ ਕਿ ਮੇਰੇ ਆਉਣ ਵਾਲੇ ਸਮੇਂ ਵਿੱਚ ਮੇਰੀ ਖਾਨਦਾਨੀ ਵਿੱਚੋਂ ਕਈਆਂ ਨੇ ਸ਼ਹਾਦਤ ਦਾ ਜਾਮ ਪੀ ਕੇ ਇਹ ਸੱਚ ਨੂੰ, ਇਹ ਧਰਮ ਨੂੰ ਬਚਾਉਣਾ ਏ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਾਂਦਨੀ ਚੌਂਕ ਵਿੱਚ ਆਪਣੇ ਤਨ ਨੂੰ ਕੁਰਬਾਨ ਕਰਕੇ ਹਿੰਦੂਆਂ ਦੇ ਤਿਲਕ ਨੂੰ ਬਚਾਇਆ। ਕਹਿਣ ਲੱਗੇ, ਮੇਰੀ ਖਾਨਦਾਨੀ ਵਿੱਚ ਦੇ ਸ਼ਹੀਦੀਆਂ ਨੂੰ, ਖੂਨ ਡੋਲ੍ਹ ਕੇ ਸੱਤ ਬਚਾਈ ਜਾਂਦੇ। ਮੇਰੀ ਖਾਨਦਾਨੀ ਵਿੱਚੋਂ ਦੇ ਸ਼ਹੀਦੀਆਂ ਨੂੰ, ਖੂਨ ਡੋਲ੍ਹ ਕੇ ਸੱਤ ਬਚਾਈ ਜਾਂਦੇ। ਦੋ ਵਿੱਚ ਚਮਕੌਰ ਸਰਹੰਦ ਵਿੱਚ ਦੋ, ਛੋਟੀ ਉਮਰੇ ਹੀ ਨਾਮ ਰਸਨਾਈ ਜਾਂਦੇ। ਮੀਆਂ ਮੀਰ ਕਹੇ ਆਣ ਸਤਿਗੁਰੂ ਜੀ। ਮੀਆਂ ਮੀਰ ਨੇ ਜਦੋਂ ਇਹ ਸੁਣਿਆ ਏ, ਆਏ ਨੇ ਸਤਿਗੁਰੂ ਜੀ ਪਾਸ, ਅੱਖਾਂ ਵਿੱਚ ਨੈਣ ਨੀਰ ਵਗਦਾ ਪਿਆ ਏ, ਅੱਖਾਂ ਵਿੱਚੋਂ ਵੈਰਾਗ ਦਾ ਨੀਰ ਹੈ। ਸਤਿਗੁਰੂ ਜੀ ਨੂੰ ਕਹਿਣ ਲੱਗੇ, ਦਾਤਾ ਜੀ, ਹੁਕਮ ਕਰੋ, ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਈਏ। ਕਹਿਣ ਲੱਗੇ, ਮੀਆਂ ਮੀਰ ਕਹੇ ਆਣ ਸਤਿਗੁਰੂ ਜੀ, ਜ਼ੁਲਮੀ ਝੱਖੜ ਇਹ ਪਾਪੀ ਝੁਲਾਈ ਜਾਂਦੇ। ਨਜ਼ਰ ਕਰੋ ਤੁਸੀਂ ਆਪਣੇ ਦਾਸ ਉੱਤੇ, ਦਿੱਲੀ ਲਾਹੌਰ ਦੀ ਇੱਟ ਖੜਕਾਈ ਜਾਂਦੇ। ਮਹਾਰਾਜ ਕਹਿਣ ਲੱਗੇ, ਨਹੀਂ ਸਾਈਂ ਜੀ, ਕਰਾਮਾਤ ਕਹਿਰ ਦਾ ਨਾਮ ਹੈ, ਉਸ ਅਕਾਲ ਪੁਰਖ ਦੇ ਹੁਕਮ ਵਿੱਚ ਰਹਿਣਾ ਏ। ਕਹਿਣ ਲੱਗੇ, ਕਰਾਮਾਤ ਹੈ ਨਾਮ ਕਹਿਰ ਦਾ ਜੀ, ਮੁਖ ਵਿੱਚੋਂ ਹੈ ਸਤਿਗੁਰੂ ਫਰਮਾਈ ਜਾਂਦੇ। ਇਹ ਬਾਲ ਕੇ ਭਾਂਬੜ ਅੱਗ ਦੇ, ਬਲ ਲਾਹੌਰ ਦਾ ਤਖਤ ਜਲਾਈ ਜਾਂਦੇ। ਇਹ ਬਾਲ ਕੇ ਭਾਂਬੜ ਅੱਗ ਦੇ, ਬਲ ਲਾਹੌਰ ਦਾ ਤਖਤ ਜਲਾਈ ਜਾਂਦੇ। ਫਿਰ ਤੋਂ ਧੰਨ ਧੰਨ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।